ਨਿਆਰ ਸਰਕਾਰ ਦੇ ਏਜੰਡੇ ਅਨੁਸਾਰ ਯੁੱਧ ਨਸ਼ਾ ਵਿਰੋਧ ਮਹਾਂਮੇ ਦੇ ਤਹਿਤ ਮਾਨਯੋਗ ਡੀਸੀ ਸਾਹਿਬ ਵੱਲੋਂ ਨਸ਼ਿਆਂ ਦੇ ਰੋਕਥਾਮ ਲਈ ਸਪੈਸ਼ਲ ਗਾਈਡਲਾਈਨ ਦਿਸ਼ਾਂਤ ਦੇ ਜਾਰੀ ਕੀਤੇ ਹਨ ਜਿਨ੍ਹਾਂ ਤਹਿਤ ਜਿਲ੍ਹਾ ਜਨਰਲ ਅਧਿਆਤਿ ਦੇ ਮਾਨਯੋਗ ਐਸਐਸਪੀ ਸਾਹਿਬ ਰਵਿੰਦਰ ਸਿੰਘ ਵਿਰਕ ਐਸਪੀ ਨਿਊਰਸਿਗੇਸ਼ਨ ਸਰਵਿੱਟਰ ਆ ਜੀ ਦੇ ਗਾਈਡਲਾਈਨ ਤੇ ਸਬ-ਡਿਵੀਜ਼ਨ ਸ਼ਾਹਕੋਟ ਮਾਡਲ थाना ਸ਼ਾਹਕੋਟ ਦੇ ਇੰਸਪੈਕਟਰ ਮੁਖ ਅਫਸਰ ਬਲਵਿੰਦਰ ਸਿੰਘ ਭੁੱਲਰ ਜੀ ਅਤੇ ਚੌਂਕੀ ਚਾਰਜ ਮੁੰਸੀਆ ਬੋਟਾ ਰਾਮ ਨੇ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਇਸ ਨਾਕਾਬੰਦੀ ਦੌਰਾਨ 55 ਕਿਲੋ 600 ਗ੍ਰਾਮ ਜਿਹੜੇ ਡੋਡਾ ਚੂਰਾ ਪੋਸਟ ਇੱਕ ਕੇਲਿਆਂ ਦੇ ਭਰੇ ਹੋਏ ਟਰੱਕ ਵਿੱਚੋਂ ਬਰਾਮਦ ਕੀਤੇ ਹਨ। ਵਾਕਿਆ ਹੈ ਕਿ ਇਹ ਟਰੱਕ ਜਿਹੜਾ ਮੋਗਾ ਸਾਈਡ ਤੋਂ ਜਿਹੜਾ ਜਿਰਿੰਦਰ ਸਾਹਿਬ ਨੂੰ ਆ ਰਿਹਾ ਸੀਗਾ ਤੇ ਜਿਹਨੂੰ ਰੋਕ ਕੇ ਚੈੱਕ ਕੀਤਾ ਤੇ ਕੇਲਿਆਂ ਨਾਲ ਭਰਿਆ ਹੋਇਆ ਟਰੱਕ ਹੈ ਉਹਦੀ ਤਲਾਸ਼ੀ ਕੀਤੀ ਤੇ ਉਹਦੇ ਚੋਂ ਇਹ ਡੋਡੇ ਚੂਰਾ ਪੋਸਟ ਬਰਾਮਦ ਹੋਇਆ। ਇਹ ਟਰੱਕ ਇਹਦਾ ਪੁਲਿਸ ਵੱਲੋਂ ਪੀਵੀ 10 10 ਐਫ 3748 ਨੂੰ ਕਬਜ਼ਾ ਪੁਲਿਸ ਵੱਲ ਤੇ ਲਿਆ ਗਿਆ। ਔਰ ਇਹਦੀ ਡੀਪਲੀ ਇਨਵੈਸਟੀਗੇਸ਼ਨ ਕਰਤੇ ਪਤਾ ਲੱਗਿਆ ਕਿ ਇਹਦੇ ਵਿੱਚ ਇੱਕ ਸਾਥੀ ਆਦਾ ਹਰਪ੍ਰੀਤ ਸਿੰਘ ਉਸ ਪੀਤਾ ਪੁੱਤ ਜਗਰਾਜ ਸਿੰਘ ਵਾਸੀ ਮੋਗਾ ਦਾ ਰਹਿਣ ਵਾਲਾ ਔਰ ਇਹ ਇਸ ਨੂੰ ਵੀ ਇਸ ਮਕਦਮੇ ਵਿੱਚ ਜਿਹੜਾ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਲਿਆ ਜਿਹੜਾ ਅਸਲ ਦੋਸ਼ੀ ਆ ਜਸਵਿੰਦਰ ਸਿੰਘ ਉਸੂ ਸਾਹਾ ਇਹ ਪਹਿਲਾਂ ਵੀ ਇਸੇ ਧੰਦੇ ਚ ਇਨਵੋਲਡ ਹੈ ਤੇ ਖਾਸ ਪਹਿਲਾਂ ਇੱਕ ਜਿਹੜਾ ਮਕਦਮਾ ਹਰਮਾਨਗੜ੍ਹ ਰਾਜਸਥਾਨ ਚ ਦਰਜ ਹੋਇਆ ਔਰ ਦੂਸਰਾ ਜਿਹੜਾ ਫਾਜ਼ਿਲਕਾ ਡਿਸਟ੍ਰਿਕਟ ਚ ਐਸਐਸਓ ਉਸੇ ਵਿੱਚ ਵੀ ਦਰਜ ਹੋਇਆ ਇਹ ਕ੍ਰਿਮੀਨਲ ਵਿਰਤੀ ਦਾ ਵਿਅਕਤੀ ਆ ਇਹਦੇ ਦੋਨਾਂ ਨੂੰ ਅੱਜ ਮਾਂਜੋ ਕਦਾਂ ਤੇ ਪੇਸ਼ ਕਰਕੇ ਇਹ ਅਗਲਾ ਰਮਾਂਡ ਆਸਰ ਕੀਤਾ ਜਾਊਗਾ ਔਰ ਕਿਹੜੇ ਕਿਹੜੇ ਇਨਵੋਲਵ ਹੈਗੇ ਨੇ ਕਿਹੜੀਆਂ ਪ੍ਰਾਪਰਟੀਆਂ ਬਣਾਈਆਂ ਇਹ ਵੀ ਜਿਹੜਾ ਇਨਵੈਸਟੀਗੇਸ਼ਨ ਕੀਤਾ ਜਾਊਗਾ ਪੰਜਾਬ ਸਰਕਾਰ ਮਾਂਜੋ ਸੀਐਮ ਵੱਲੋਂ ਸਾਹਿਬ ਵੱਲੋਂ ਜਿਹੜੀ ਇਹ ਕੈਂਪੇਨ ਚਲਾਈ ਗਈ ਹੈ ਜੋ ਨਸ਼ਾ ਵਿਰੋਧ ਇਸ ਨੂੰ ਨੇਪਰੇ ਚਾੜੁੰਦੀ ਪੁਲਿਸ ਵੱਲੋਂ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਔਰ ਪਬਲਿਕ ਵੀ ਇਸ ਨੂੰ ਬਹੁਤ ਵੱਡਾ ਸਹਿਯੋਗ ਦੇ ਰਹੀ ਹੈ ਪੁਲਿਸ ਨਸ਼ਿਆਂ ਦੇ ਖਾਤਮੇ ਲਈ ਤਤਪਰ ਹੈਗੇ ਆ ਥੈਂਕ ਯੂ